ਤੁਸੀਂ ਦੇਖ ਰਹੇ ਹੋ Dainik Savera ਟੀਵੀ। ਮੋਹਾਲੀ ਦੇ ਇਸ ਟਾਈਮ ਵੱਡੀ ਖਬਰ ਰੂਬਰੂ ਕਰਾ ਰਹੇ ਹਾਂ, ਜਿੱਥੇ ਕਿ ਦੇਰ ਰਾਤ ਫੇਸ 11 ਦੇ ਵਿੱਚ ਬਣੇ ਇੱਕ ਮਾਲ, ਜਿਹਦੇ ਵਿੱਚ ਸਕਿੱਲ ਦਾ ਸਕਿੱਲ ਨਾਮ ਦਾ ਇੱਕ ਜਿਹੜਾ ਡਿਸਕ ਬਣਿਆ ਹੋਇਆ, ਜਿਹਦੇ ਵਿੱਚ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਦੇਰ ਰਾਤ ਗੋਲੀ ਚੱਲੀ ਹੈ। ਗੋਲੀ ਦੇ ਨਾਲ ਇੱਕ ਜੋ ਨੌਜਵਾਨ ਜਿਹੜਾ ਜ਼ਖਮੀ ਹੋਇਆ। ਦੱਸ ਦਈਏ ਕਿ ਜਿਹੜੇ ਪੰਜਾਬ ਜਾਂ ਹੋਰ ਸਟੇਟਾਂ ਤੋਂ ਲੋਕ ਇੱਥੇ ਆਉਂਦੇ ਨੇ, ਬਕਾਇਦਾ ਰਾਤ ਨੂੰ ਡਿਸਕ ਦੇ ਵਿੱਚ ਇੰਜੋਏ ਕਰਦੇ ਨੇ। ਇੰਜੋਏ ਤੋਂ ਬਾਅਦ ਕਈ ਵਾਰੀ ਕੋਈ 19 21 100 ਗੱਲ ਹੋ ਜਾਂਦੀ ਹੈ ਤੇ ਵੈ ਜਿਹੜਾ ਛੋਟੇ ਜਿਹੇ ਗੱਲ ਨੂੰ ਲੈ ਕੇ ਜਿਹੜਾ ਇਹ ਇੰਨਾ ਵੱਡਾ ਮਾਮਲਾ ਹੋ ਗਿਆ। ਦੱਸ ਦਈਏ ਕਿ ਨੌਜਵਾਨ ਜਿਹੜੇ ਕਿ ਗੰਗਾ ਨਗਰ ਤੋਂ ਇੱਥੇ ਆ ਕੇ ਇੰਜੋਏ ਕਰ ਰਹੇ ਸੀਗੇ ਤੇ ਉਸ ਤੋਂ ਬਾਅਦ ਹੁੱਲੜਬਾਜ਼ੀ ਕਰਦੇ ਹੋਏ ਜਿਹੜੇ ਅੰਦਰ, ਤੇ ਜਦੋਂ ਮਾਲਕ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਕਹਿੰਦੇ ਉਹਨਾਂ ਦਾ ਮੋਢਾ ਟਕਰਾ ਗਿਆ। ਛੋਟੇ ਜਿਹੇ ਮੋਢੇ ਟਕਰਾਉਣ ਤੋਂ ਬਾਅਦ ਜਿਹੜਾ ਬਾਹਰ ਆ ਕੇ ਉਹ ਫਿਰ ਲੜਾਈ ਹੁੰਦੀ ਹੈ। ਲੜਾਈ ਤੋਂ ਬਾਅਦ ਜਿਹੜਾ ਮਾਲਕ ਵੱਲੋਂ ਨੌਜਵਾਨ ਦੇ ਉੱਤੇ ਗੋਲੀ ਚਲਾਈ ਜਾਂਦੀ ਹੈ। ਗੋਲੀ ਚਲਾਉਣ ਤੋਂ ਬਾਅਦ ਜਿਹੜਾ ਨੌਜਵਾਨ ਜ਼ਖਮੀ ਹੋ ਕੇ ਇੱਕ ਪ੍ਰਾਈਵੇਟ ਜਿਹੜਾ ਹਸਪਤਾਲ ਦੇ ਵਿੱਚ ਦਾਖਲ ਹੈ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਇਹ ਮਾਲ ਹੈ, ਇਹ ਵਾਲਾ ਹੁਣ ਜ਼ਰੂਰ ਲੌਕ ਲੱਗਿਆ ਹੋਇਆ। ਬਕਾਇਦਾ ਜਿਹੜੀਆਂ ਇਹਦੀਆਂ ਸੀਸੀਟੀਵੀ ਦੇ ਵਿੱਚ ਤਸਵੀਰਾਂ ਵੀ ਕੈਦ ਹੋ ਗਈਆਂ, ਜਿਹੜੀ ਕਿ ਪੁਲਿਸ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਈ। ਤੇ ਦੱਸ ਦਈਏ ਕਿ ਜਿਹੜਾ ਨੌਜਵਾਨ ਰਾਤ ਨੂੰ ਇਹ ਡਿਸਕਾਂ ਦੇ ਵਿੱਚ ਆਉਂਦੇ ਨੇ, ਕੁੜੀਆਂ ਮੁੰਡੇ ਆਉਂਦੇ ਨੇ, ਹੁੱਲੜਬਾਜ਼ੀ ਵੀ ਹੁੰਦੀ ਹੈ। ਪਹਿਲਾਂ ਵੀ ਇਹੋ ਜਿਹੀਆਂ ਘਟਨਾ ਜਿਹੜਾ ਫੇਸ 11 ਦੇ ਵਿੱਚ ਵੀ ਵਾਪਰੀ ਸੀ, ਜਿੱਥੇ ਕਿ ਰਾਤ ਨੂੰ ਹੁੱਲੜਬਾਜ਼ੀ ਕਰਦੇ ਹੋਏ ਤੇ ਉਸ ਤੋਂ ਬਾਅਦ ਜਦੋਂ ਆਪਸੀ ਲੜਾਈ ਹੁੰਦੀ ਹੈ ਤੇ ਗੋਲੀ ਚੱਲਦੀ ਹੈ ਤੇ ਤਾਂ ਕਹਿੰਦਾ ਕਿ ਜਿਹੜਾ ਨੌਜਵਾਨ ਦੀ ਉੱਥੇ ਮੌਤ ਵੀ ਹੋ ਜਾਂਦੀ ਹੈ। ਨਹੀਂ, ਨੇੜੇ ਤੇੜੇ ਟਰਾਈ ਸਿਟੀ ਦੇ ਵਿੱਚ ਜਿਹੜੇ ਡਿਸਕ ਨੇ, ਚਾਹੇ ਆਪਾਂ ਗੱਲ ਕਰ ਲਈਏ ਪੰਚਕੂਲਾ, ਚੰਡੀਗੜ੍ਹ ਜਾਂ ਮੋਹਾਲੀ ਦੀ ਕਰ ਲਈਏ, ਬਹੁਤ ਜਿਹੜੇ ਡਿਸਕ ਨੇ ਤੇ ਜਿਹੜੇ ਬਾਹਰੋਂ ਲੋਕ ਆ ਕੇ ਇੱਥੇ ਰਾਤ ਨੂੰ ਇੰਜੋਏ ਵੀ ਕਰਦੇ ਨੇ, ਬਕਾਇਦਾ ਨਾਚ ਗਾਣੇ ਵੀ ਹੁੰਦੇ ਨੇ ਇੱਥੇ ਤੇ ਬਕਾਇਦਾ ਉਸ ਤੋਂ ਬਾਅਦ ਇੰਜੋਏ ਕਰਦੇ ਨੇ। ਕਈ ਵਾਰੀ ਲੜਾਈਆਂ ਬਹੁਤ ਵਾਰੀ ਹੋ ਗਈਆਂ। ਲੜਾਈਆਂ ਤੋਂ ਬਾਅਦ ਜਿਹੜਾ ਇਹ ਜਾਨਲੇਵਾ ਜਿਹੜਾ ਮਾਹੌਲ ਬਣ ਜਾਂਦਾ। ਦੱਸ ਦਈਏ ਕਿ ਗੋਲੀ ਲੱਗਣ ਨਾਲ ਜਿਹੜਾ ਨੌਜਵਾਨ ਜ਼ਰੂਰ ਗੰਭੀਰ ਰੂਪ 'ਚ ਜ਼ਖਮੀ ਹੈ। ਪੁਲਿਸ ਨੇ ਸੀਸੀ ਕੈਮ ਜਿਹੜੇ ਕਬਜ਼ੇ ਵਿੱਚ ਲੈ ਲਈ ਔਰ ਫਿਲਹਾਲ FIR ਦਰਜ ਕਰ ਲਈ। DSP ਕੀ ਕਹਿਣਾ ਇਹਦੇ ਬਾਰੇ, ਉਹ ਵੀ ਤੁਹਾਨੂੰ ਸੁਣਾਉਣੇ ਆ। ਤੇ ਫਿਲਹਾਲ FIR ਦਰਜ ਕਰਕੇ ਜਿਹੜੇ ਨੌਜਵਾਨਾਂ ਨੇ ਧਰਪਕੜ ਜਾਰੀ ਹੈ, ਉਹਨਾਂ ਦੇ ਜਿਹੜੇ ਗ੍ਰਿਫਤਾਰੀ ਜਲਦੀ ਹੋਣ ਦੇ ਜਿਹੜੇ DSP ਨੇ ਕਿਹਾ ਵੀ ਜਿਹੜੇ ਉਹਨਾਂ ਦੀ ਜਿਹੜੀ ਗ੍ਰਿਫਤਾਰੀ ਬਹੁਤ ਜਲਦੀ ਹੋ ਜਾਊਗੀ।
ਬੇਸਿਕਲੀ ਜਿਹੜਾ ਸਕਲ ਨਾਮ ਦਾ ਇੱਕ ਬੈਸਟਕ ਦੇ ਵਿੱਚ ਕਲੱਬ ਚੱਲਦਾ ਹੈ, ਜਿਹਦੇ 'ਚ ਰਾਤ 1 ਵਜੇ ਦੀ ਘਟਨਾ ਹੈ, ਜਿਹਦੇ ਵਿੱਚ ਸਿਧਾਰਥ ਡੇਲੂ ਦੀ ਅਦਿੱਤਿਆ, ਜਿਹੜਾ ਕਿ ਅਦਿੱਤਿਆ ਸਕਲ ਦਾ ਮਾਲਕ ਹੈ, ਉਹਦੇ ਨਾਲ ਇਹਦਾ ਉੱਥੇ ਕਿਸੇ ਮੋਢੇ ਵੱਜਣ ਨਾਲ ਜਾਂ ਕਿਸੇ ਕਾਰਨ ਨਾਲ ਬਹਿਸ, ਇਹਨਾਂ ਦੀ ਆਪਸ 'ਚ ਬਹਿਸ ਹੋਈ ਹੈ, ਉੱਥੇ ਗਨ ਸ਼ਾਟ ਫਾਇਰ ਹੋਇਆ।
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੀ ਆਇਆ? ਕਿੰਨੇ ਕਿੰਨੇ ਲੋਕਾਂ ਨੂੰ ਗੋਲੀ ਲੱਗੀ, ਉਹ ਠੀਕ ਹੈ, ਸਟੇਬਲ ਹੈ?
ਹਾਂ, ਇੱਕੋ ਹੀ ਬੰਦੇ ਨੂੰ ਗੋਲੀ ਲੱਗੀ ਹੈ ਅਤੇ ਜਿਹੜਾ ਸਿਧਾਰਥ ਦੇਲੂ ਹੈ, ਤੇ ਫਿਲਹਾਲ ਮਾਰਨਿੰਗ 'ਚ ਮੈਂ ਉੱਥੇ ਜਾ ਕੇ ਵੀ ਵੇਖ ਕੇ ਆਇਆ, ਉਹਦੇ ਡਾਕਟਰਸ ਨਾਲ ਗੱਲ ਹੋਈ ਸੀ ਵੀ ਉਹ ਅਜੇ ਸਟੇਬਲ ਹੈ।
ਸਰ,
ਪਰਚਾ ਦਰਜ ਹੋ ਗਿਆ ਜੀ?
ਹਾਂਜੀ, FIR ਦਰਜ ਹੋ ਗਈ ਹੈ। FIR number 80 ਹੈ, ਡੇਟਡ 19/6/25, ਅੰਡਰ ਸੈਕਸ਼ਨ 115, 109, 351, 126 ਦੀ 2, 190, 191 BNS ਤੇ 25, 27, 54, 59 ਆਰਮਜ਼।
ਸਰ, ਲੜਾਈ ਦਾ ਕਾਰਨ ਕੀ ਹੈ? ਸਰ, ਲੜਾਈ ਦਾ ਕਾਰਨ ਕੀ ਸੀ?
ਇਹਦੇ ਵਿੱਚ ਇਹ ਅਜੇ ਜਦੋਂ ਅਸੀਂ ਇਹਦੇ ਵਿੱਚ, ਕਿਉਂਕਿ ਇੰਜਰਡ ਵੀ ਉੱਥੇ ਹੈ, ਐਗਜ਼ੈਕਟ ਕਾਰਨ ਤੁਹਾਨੂੰ ਅਸੀਂ ਜਦੋਂ ਦੋਸ਼ੀਆਂ ਦੀ ਗ੍ਰਿਫਤਾਰੀ ਹੋਊਗੀ ਉਹਦੇ 'ਚ ਤੁਹਾਨੂੰ ਦੱਸ
ਸਰ, ਇਹ ਸਿਧਾਰਥ ਕਿੱਥੇ ਦਾ ਰਹਿਣ ਵਾਲਾ ਹੈ ਤੇ ਹੁਣ ਤੱਕ ਦੇ ਇਨਵੈਸਟੀਗੇਸ਼ਨ 'ਚ ਕੋਈ ਪਤਾ ਲੱਗਿਆ ਹੋਵੇ?
ਇਹ ਸਰ ਕਿੰਨੇ ਵਜੇ ਦੀ?
ਸਿਧਾਰਥ ਜਿਹੜਾ ਹੈ ਗੰਗਾ ਨਗਰ ਦਾ ਰਹਿਣ ਵਾਲਾ ਹੈ ਤੇ ਇਹ ਕਲੱਬ 'ਚ ਆਏ ਹੋਏ ਸੀਗੇ।
ਸਰ, ਪਿਸਟਲ ਲਾਇਸੈਂਸੀ ਹੈ ਜੀ?
ਫਿਲਹਾਲ ਅਸੀਂ 25, 27, 54, 59 ਤੇ ਮੁਕੱਦਮਾ ਦਰਜ ਕੀਤਾ ਹੈ। ਇਹਦੀ ਵੈਰੀਫਿਕੇਸ਼ਨ ਕਰਕੇ ਤੁਹਾਨੂੰ ਵੱਖਰੇ ਤੌਰ ਤੇ ਜਦੋਂ ਮੁਲਜ਼ਮ ਛੇਤੀ ਅਸੀਂ ਕਾਬੂ ਕਰ ਲਾਂਗੇ ਤੇ ਉਹਦੇ ਰਿਗਾਰਡ ਦੇ ਵਿੱਚ ਤੁਹਾਨੂੰ ਵੱਖਰੀ ਪ੍ਰੈਸ ਕਾਨਫਰੰਸ ਰਾਹੀਂ ਦੱਸ।
ਸਰ, ਇਹ ਕਿੰਨੇ ਵਜੇ ਤੱਕ ਕਲੱਬ ਓਪਨ ਦੀ ਪਰਮਿਸ਼ਨ ਹੈਗੀ ਤੇ ਕਿੰਨੇ ਵਜੇ ਦੀ ਘਟਨਾ ਹੈ?
ਇਹ ਬੇਸਿਕਲੀ ਦੋ ਤਰ੍ਹਾਂ ਦੀ ਇਹਨਾਂ ਦੀ ਉਹ ਹੁੰਦੀ ਹੈ ਪਰਮਿਸ਼ਨ। ਇੱਕ ਹੁੰਦੀ ਹੈ 1 ਵਜੇ ਤੱਕ, ਇੱਕ ਜਿਨ੍ਹਾਂ ਨੇ ਐਕਸਟਰਾ ਪੇ ਕਰਕੇ, ਜਿੱਦਾਂ ਇਹਨਾਂ ਨੇ ਐਕਸਟਰਾ ਪੇ ਕਰਕੇ 3 ਵਜੇ ਤੱਕ ਦੀ ਪਰਮਿਸ਼ਨ ਲਈ ਹੋਈ।
ਮੋਹਾਲੀ ਤੋਂ Dainik Savera ਲਈ ਭੁਪਿੰਦਰ ਬੱਬਰ।